ਕੇ ਅਸੀਂ ਖੜੇ ਕਰ ਸਕਦੇ ਲੋਕਾਂ ਨੂੰ।
ਅੱਛਾ, ਦਿਲ ਤਾਂ ਫਿਰ ਮਾਲਵੇ ਵਾਲੇ ਦੀ ਆਇਆ ਨਾ।
ਆ ਆ ਜਿਹੜੀ ਤੁਸੀਂ ਦੇਖ ਰਹੇ ਹੋ, ਅਸੀਂ ਬਸ ਕਹਿੰਦੇ ਨਹੀਂ, ਪਰ
ਥੋੜਾ ਜਿਹਾ ਦੱਸੋ ਫਿਰ।
ਕਿਉਂਕਿ ਦੇਖੋ ਜਿਹੜੀ ਨਾ ਐਵੇਂ ਕਿਵੇਂ ਖਤਮ ਹੋ ਗਈ?
ਹੁਣ ਤਾਂ ਖਤਮ ਹੋ ਗਈ ਗੱਲ ਜੀ, ਖਤਮ, ਦੇਖੋ ਬਸ
ਨਹੀਂ
ਮੈਂ
ਹੋ ਗਿਆ
ਉਹ
ਕਿਹਾ ਸਾਨੂੰ ਗੱਲ ਬੜੀ ਫੁੱਟਦੀ ਆ, ਦੱਸਦੀ ਆ।
ਖਤਮ।
ਮਾਲਵੇ ਵਾਲੇ ਦੇ ਦਿਲ ਤਾਂ ਆਇਆ ਮਾਝੇ ਵਾਲਿਆਂ ਦਾ, ਕਿਉਂਕਿ ਜਿਹੜੇ ਮਾਝੇ ਵਾਲੇ ਹੁੰਦੇ ਆ ਨਾ, ਆਪਣਿਆਂ ਨਾਲ ਨਹੀਂ ਲੜਦੇ।
ਹੂੰ। ਹਾਂਜੀ।
ਮਾਝੇ ਮਾਝਾ ਥੋੜੀ ਲੜੂਗਾ।
ਹੂੰ।
ਮਾਝੇ ਵਾਲੇ ਕੰਪੀਟੀਸ਼ਨ ਅਲੱਗ ਲੋਕਾਂ ਨੂੰ ਹੀ ਦਿੰਦੇ, ਆਪਣਿਆਂ ਨੂੰ ਕੀ ਕੰਪੀਟੀਸ਼ਨ ਦੇਣਾ?
ਹਾਏ ਦੇਖੀ, ਮਾਲਵੇ ਵਾਲੇ ਨੇ ਕਿਉਂ ਕਰਨਾ ਫਿਰ?
ਕੰਪੀਟੀਸ਼ਨ ਆ ਨਾ, ਦੇਖੋ ਆਪੋਜ਼ਿਟ ਅਟਰੈਕਟ ਹੋਣਾ ਬਹੁਤ ਜ਼ਰੂਰੀ ਹੈ।
ਕੰਪੀਟੀਸ਼ਨ
ਹੂੰ।
ਜੇ ਮਾਝਾ ਮਾਲਵੇ ਤੱਕ ਜਾਊਗਾ ਤੇ ਐਦਾਂ ਭਿੜਨਗੇ ਇੱਕ ਦੂਜੇ ਨਾਲ, ਫੇਰ ਹੀ ਤਾਂ ਗੱਲ ਬਣੂਗੀ।
ਹੂੰ। ਹੂੰ। ਪਿਆਰ ਵੀ ਉੱਥੇ ਜ਼ਿਆਦਾ ਹੁੰਦਾ ਫਿਰ,
ਯਾਰ।
ਆਪੋਜ਼ਿਟ ਅਟਰੈਕਟ ਕਰ ਰਿਹਾ ਨਾ।
ਹੈ ਨਾ?
ਹੂੰ ਆਪਣੇ ਨਾਲ ਤਾਂ ਪਿਆਰ ਹੈਗਾ ਹੀ ਆ, ਪਰ ਬਾਹਰ ਦੇ ਨਾਲ ਵੀ ਅਸੀਂ ਅਸੀਂ ਨਾ welcome ਕਰਦੇ ਆ ਲੋਕਾਂ ਦਾ।
ਹੂੰ। ਹੈਗਾ ਹੀ ਆ।
ਅਸੀਂ ਜਿਹੜੇ ਮਾਝੇ ਵਾਲੇ ਹੁੰਦੇ ਆ ਨਾ, ਅਸੀਂ ਵੈਲਕਮਿੰਗ ਆ, ਅਸੀਂ ਲੋਕਾਂ ਦਾ ਕਰਦੇ ਆ ਕਿ ਆਓ ਕੋਈ ਗੱਲ।